ਚੌੜੀਆਂ ਹੋ ਨਹੀਂ ਸਕਦੀਆਂ, ਕਾਰਪੋਰੇਸ਼ਨ ਦੀਆਂ ਸੜਕਾਂ ਹੁਣ ਉਹ ਕਿੱਥੋਂ ਚੌੜੀਆਂ ਹੋਣਗੀਆਂ? ਖੱਬੇ ਵੀ ਦੁਕਾਨਾਂ, ਸੱਜੇ ਵੀ ਦੁਕਾਨਾਂ, ਗੱਡੀਆਂ ਹੋਰ ਵਧੀ ਜਾਂਦੀਆਂ ਦਿਨੋਂ ਦਿਨ, ਇਹ ਟਰੈਫਿਕ ਦੀ ਸਮੱਸਿਆ ਵਧਣੀ, ਘਟਣੀ ਨਹੀਂ। ਮੈਂ ਫਿਰ ਕਮਿਸ਼ਨਰ ਸਾਹਿਬ ਨਾਲ ਪਿੱਛੇ ਮੀਟਿੰਗ ਕੀਤੀ ਸੀ, ਉਹਦੇ 'ਚ ਇਹ ਫੈਸਲਾ ਹੋਇਆ ਸੀਗਾ ਕਿ ਆਪਾਂ ਐਡੀਸ਼ਨਲ ਫੋਰਸ ਡਿਪਲੋਏ ਕਰੀਏ। ਆਪਾਂ ਵੀ ਕਈ ਵਾਰੀ ਦੇਖਿਆ ਟਰੈਫਿਕ ਜਾਮ ਹੁੰਦਾ ਤਿੰਨ ਕਿਲੋਮੀਟਰ ਦਾ, ਉਹ ਇੱਕ ਬੰਦਾ ਜਾਂਦਾ ਅੱਗੇ ਜਾ ਕੇ, ਕੋਈ ਗੱਡੀ ਗੁੱਡੀ ਫਸੀ ਹੁੰਦੀ, ਥੋੜ੍ਹੀ ਜਿਹੀ ਹਿਲਾਉਂਦੇ ਆ, ਟਰੈਫਿਕ ਚੱਲ ਪੈਂਦਾ। ਸੋ ਆਪਾਂ ਨੂੰ ਹੁਣ ਲੁਧਿਆਣੇ ਸ਼ਹਿਰ 'ਚ ਜਿਹੜਾ ਮੇਨ ਇਹ ਮੁੱਦਾ ਸੋਲਵ ਹੋ ਸਕਦਾ, ਸਿਰਫ ਇੱਕੋ ਤਰੀਕੇ ਨਾਲ ਹੋ ਸਕਦਾ, ਐਡੀਸ਼ਨਲ ਫੋਰਸ ਨਾਲ। ਉਸ ਦਿਨ ਫਿਰ ਅਸੀਂ ਇੱਕ ਪਲਾਨ ਬਣਾਇਆ। ਫਿਰ ਅਸੀਂ ਡੀ ਜੀ ਪੀ ਸਾਹਿਬ ਨੂੰ, ਆਪਣੇ ਮਾਨਯੋਗ ਮੁੱਖ ਮੰਤਰੀ ਜੀ ਨੂੰ, ਸਾਰਿਆਂ ਨੂੰ ਰਿਕੁਐਸਟ ਕੀਤੀ ਕਿ ਲੁਧਿਆਣੇ ਸ਼ਹਿਰ 'ਚ ਸਾਨੂੰ ਐਡੀਸ਼ਨਲ ਫੋਰਸ ਚਾਹੀਦੀ ਹੈ। ਅਸੀਂ ਮੰਗੀਆਂ ਤਾਂ ਤਿੰਨ ਕੰਪਨੀਆਂ ਸੀ, ਦੋ ਸੌ ਕੁਛ ਬੰਦੇ ਮੰਗੇ ਸੀਗੇ, ਪਰ ਉਹਨਾਂ ਨੇ ਇੱਕ ਸੌ ਚਾਲੀ ਦੀ ਫੋਰਸ ਸਾਨੂੰ ਭੇਜਤੀ ਹੈ, ਉਹ ਆ ਗਈ ਹੈ ਜ਼ਿਲ੍ਹੇ ਵਿੱਚ। ਉਹ ਸਾਰੀ ਅਸੀਂ ਟਰੈਫਿਕ 'ਤੇ ਲਗਾਵਾਂਗੇ। ਮਤਲਬ ਕਿ ਚਾਹੇ ਉਹ ਹੋ ਇਹ ਹੋ ਸਕਦਾ ਵੀ ਉਹਨਾਂ ਨੂੰ ਕੋਈ ਹੋਰ ਕੰਮ ਦੇ ਦਈਏ, ਐਗਜ਼ਿਸਟਿੰਗ 'ਚੋਂ ਟਰੈਫਿਕ 'ਚ ਲਗਾ ਦਈਏ, ਪਰ ਸੌ ਸਵਾ ਸੌ ਬੰਦਾ ਹੁਣ ਟਰੈਫਿਕ ਵਿੱਚ ਐਡੀਸ਼ਨਲ ਲੱਗੇਗਾ। ਇਹ ਜਿਹੜੇ ਹੋਣਗੇ ਸਾਡੇ ਜ਼ਿਲ੍ਹੇ ਵਿੱਚ ਸਤੱਤਰ ਬਲੈਕ ਸਪੋਟ ਹੈਗੇ। ਸਤੱਤਰ ਬਲੈਕ ਸਪੋਟ ਦਾ ਮਤਲਬ ਜਿੱਥੇ ਐਕਸੀਡੈਂਟ ਹੋਣ ਦਾ ਡਰ ਹੁੰਦਾ, ਕੋਈ ਕੁਛ ਹੁੰਦਾ, ਤਾਂ ਕਿ ਉੱਥੇ ਟਰੈਫਿਕ ਕੰਟਰੋਲ ਕੀਤਾ ਜਾਵੇ। ਸਤਾਹਠ ਇਹੋ ਜਿਹੇ ਹੈ ਜਿੱਥੇ ਫੋਰਸ ਹੈ ਹੀ ਨਹੀਂ, ਕਿਉਂਕਿ ਫੋਰਸ ਦੀ ਸ਼ਾਰਟੇਜ ਕਰਕੇ ਉੱਥੇ ਵੀ ਟਰੈਫਿਕ ਜਾਮ ਹੁੰਦਾ। ਸੋ ਆਉਣ ਵਾਲੇ ਟਾਈਮ ਵਿੱਚ ਟਰੈਫਿਕ ਦਾ ਅਸੀਂ ਸਾਰਾ ਕਰਾਂਗੇ। ਇੱਕ ਸਭ ਨਾਲੋਂ ਜ਼ਿਆਦਾ ਟਰੈਫਿਕ ਜਾਮ ਹੁੰਦਾ ਸਕੂਲਾਂ ਦੇ ਬਾਹਰ, ਸਵੇਰ ਵੇਲੇ ਜਦੋਂ ਬੱਚਿਆਂ ਨੂੰ ਛੱਡਣ ਆਉਂਦੇ ਅਤੇ ਦੁਪਹਿਰ ਵੇਲੇ ਜਦੋਂ ਲੈਣ ਆਉਂਦੇ। ਦੁਪਹਿਰ ਵੇਲੇ ਜ਼ਿਆਦਾ ਹੁੰਦਾ, ਸਵੇਰ ਵੇਲੇ ਫਿਰ ਥੋੜ੍ਹਾ ਘੱਟ ਹੁੰਦਾ, ਕਿਉਂਕਿ ਸਵੇਰੇ ਬੱਚੇ ਨੂੰ ਛੱਡ ਕੇ ਫਟਾਫਟ ਨਿਕਲ ਜਾਂਦੇ ਆ, ਜਾਂ ਫਿਰ ਸਵੇਰੇ ਦੂਜਾ ਟਰੈਫਿਕ ਵੀ ਘੱਟ ਹੁੰਦਾ। ਪਰ ਦੁਪਹਿਰ ਵੇਲੇ ਤਾਂ ਦੂਜਾ ਟਰੈਫਿਕ ਵੀ ਨਾਰਮਲ ਹੁੰਦਾ, ਪਲੱਸ ਵੇਟ ਕਰਨੀ ਪੈਂਦੀ। ਕਿਸੇ ਵੇਲੇ ਬੱਚੇ ਨੂੰ ਆਉਂਦੇ ਟਾਈਮ ਲੱਗਦਾ, ਕੋਈ ਪੰਜ ਮਿੰਟ ਪਹਿਲਾਂ ਆ ਜਾਂਦਾ, ਕੋਈ ਦਸ ਮਿੰਟ ਬਾਅਦ ਆਉਂਦਾ, ਉਹ ਗੱਡੀਆਂ ਖੜ੍ਹੀਆਂ ਰਹਿੰਦੀਆਂ, ਉੱਥੇ ਬਹੁਤ ਪ੍ਰੋਬਲਮ ਹੁੰਦੀ। ਜਿਹੜੇ ਮੇਨ ਸਕੂਲ ਹੈ, ਸਾਰਿਆਂ ਦੇ ਬਾਹਰ ਫੋਰਸ ਲੱਗਿਆ ਕਰੂਗੀ, ਦੋ ਦੋ ਤਿੰਨ ਤਿੰਨ ਬੰਦੇ ਜਿੰਨੇ ਚਾਹੀਦੇ ਆ ਉਹ ਟਾਈਮਿੰਗ ਵਿੱਚ। ਜਿਸ ਤਰ੍ਹਾਂ ਕੁੰਦਨ ਵਿਦਿਆ ਮੰਦਰ ਦੇ ਬਾਹਰ ਬਹੁਤ ਜਾਮ ਲੱਗਦਾ, ਉਹਦੇ ਪਿੱਛੇ ਹੋਰ ਵੀ ਐਕਟੀਵਿਟੀ ਹੈ, ਨਾਲ ਆਰਿਆ ਕਾਲਜ ਵੀ ਹੈ, ਪਿੱਛੇ ਸ਼ਮਸ਼ਾਨ ਘਾਟ ਵੀ ਹੈ, ਉੱਥੇ ਕਈ ਵਾਰੀ ਬਹੁਤ ਜਾਮ ਲੱਗਦਾ, ਉੱਥੇ ਪਰਮਾਨੈਂਟ ਫੋਰਸ ਹੋਏਗੀ। ਕਨਵੈਂਟ ਸਕੂਲ ਹੋ ਗਿਆ, ਡੀ ਡੀ ਏ ਵੀ ਸਰਾਭਾ ਨਗਰ ਹੋ ਗਿਆ, ਇੱਕ ਸਮਿਟਰੀ ਰੋਡ 'ਤੇ ਗਵਰਨਮੈਂਟ ਸਕੂਲ ਹੈ। ਸੋ ਸਾਰੇ ਸਕੂਲਾਂ 'ਚ ਅਸੀਂ ਫੋਰਸ ਲਗਾਵਾਂਗੇ ਤਾਂ ਕਿ ਘੱਟੋ ਘੱਟ ਟਰੈਫਿਕ ਜਾਮ ਹੋਵੇ, ਘੱਟੋ ਘੱਟ ਟਰੈਫਿਕ ਐਕਸੀਡੈਂਟ ਹੋਵੇ। ਇੱਕ ਹੋਰ ਹੈ, ਮੈਂ ਸਾਰੇ ਤੁਹਾਡੇ ਥਰੂ ਸਾਰੇ ਸਿਟੀਜ਼ਨਸ ਨੂੰ ਕਹਿਣਾ ਚਾਹੂੰਗਾ, ਸਾਰੇ ਲੁਧਿਆਣਵੀ ਭਰਾਵਾਂ ਨੂੰ ਕਹਿਣਾ ਚਾਹੂੰਗਾ, ਭਰਾਵਾਂ ਅਤੇ ਭੈਣਾਂ ਨੂੰ, ਕਿਤੇ ਵੀ ਤੁਹਾਨੂੰ ਟਰੈਫਿਕ ਹੋਵੇ, ਮੈਂ ਕਮਿਸ਼ਨਰ ਸਾਹਿਬ ਨੂੰ ਕਿਹਾ ਜਿਹੜਾ ਸਾਡਾ ਟੋਲ ਫਰੀ ਨੰਬਰ ਹੈ ਵਨ ਜ਼ੀਰੋ ਕੀ ਕੀ ਹੈ, ਨਹੀਂ traffic ਦਾ ਨਹੀਂ, ਨਾਰਮਲ ਜਿਹੜਾ ਹੈਗਾ
ਆਪਣਾ traffic control one one two sir, one one
One one two sir, one one
one one two
two ਜੀ।
two one one two.
one one two ਵਾਲਿਆਂ ਨੂੰ ਹਦਾਇਤ ਦਿੱਤੀ ਗਈ ਹੈ ਹੁਣ ਕਿ ਜੇ ਕੋਈ ਟਰੈਫਿਕ ਲਈ ਵੀ ਫੋਨ ਕਰਨਾ, ਉੱਥੇ ਵੀ ਫੋਰਸ ਤੁਸੀਂ ਭੇਜਣੀ ਹੈ। ਲਾਅ ਐਂਡ ਆਰਡਰ ਲਈ ਤਾਂ ਕਰਨਾ, ਟਰੈਫਿਕ ਲਈ ਵੀ ਜੇ ਕੋਈ ਕਵੇ ਜੀ ਇੱਥੇ ਜਾਮ ਹੈ, ਉੱਥੇ ਫੋਰਸ ਜਾਊਗੀ। ਅਤੇ ਜਿਹੜਾ ਵਨ ਵਨ ਟੂ ਹੈ, ਉਹ ਟੋਲ ਫਰੀ ਵੱਧ ਤੋਂ ਵੱਧ ਇਸਤੇਮਾਲ ਕਰਨ। ਜਿੱਦਾਂ ਕੋਈ ਫਸਿਆ ਦੇਖੇ ਜੀ ਟਰੈਫਿਕ ਨਹੀਂ ਚੱਲਦਾ ਪਿਆ, ਉੱਥੇ ਫੋਨ ਕਰਨ, ਉੱਥੇ ਦੇਖਣਗੇ ਵੀ ਜੇ ਕੋਈ ਨਹੀਂ ਹੈਗਾ ਉੱਥੇ ਪੀ ਸੀ ਆਰ ਭੇਜਣਗੇ। ਇੱਕ ਸਾਡੇ ਕੋਲ ਸੀ ਐਸ ਆਰ ਵਿੱਚ ਆ ਸੀ ਆਈ ਆਈ ਵਾਲਿਆਂ ਨੇ, ਹੋਰ ਇੰਡਸਟਰੀਲਿਸਟਾਂ ਨੇ ਕੀਤਾ, ਕੋਈ ਪੈਂਤੀ ਪੀ ਪੀ ਸੀ ਆਰਾਂ ਹੋ ਜਾਣੀਆਂ ਕਾਰਾਂ ਜਿਹੜੀਆਂ ਅਗਲੇ ਹਫਤੇ 'ਚ ਪੂਰੀਆਂ ਹੋ ਜਾਣਗੀਆਂ। ਬਾਈ ਆਲਰੇਡੀ ਹੈ, ਤੇਰ੍ਹਾਂ ਜਾਂ ਪੰਦਰਾਂ ਉਹ ਹੋਰ ਦੇ ਰਹੇ ਆ। ਸੋ ਜਿਹੜੀ ਇੱਕ ਪੀ ਸੀ ਆਰ ਹੁੰਦੀ ਹੈ ਨਾ, ਕਾਰ ਹੈਗੀ ਹੈ, ਉਹਦੇ 'ਚ ਇੱਕ ਜਾਂ ਦੋ ਸਾਡੇ ਹੁੰਦੇ ਆ ਪੁਲਿਸ ਦੇ ਜਵਾਨ, ਪਰ ਉਹ ਏਰੀਆ ਬਹੁਤ ਵੱਡਾ ਕਵਰ ਹੋ ਜਾਂਦਾ, ਨਾਲੇ ਉਹਦਾ ਅਸਰ ਵੀ ਪੈਂਦਾ। ਦੇਖੋ, ਸਾਇਰਨ ਵੱਜਦਾ, ਲਾਈਟ ਹੁੰਦੀ ਹੈ, ਅਸਰ ਪੈਂਦਾ ਉਹਦਾ ਕਿ ਅਸੀਂ ਇਹਨੂੰ ਟਰੈਫਿਕ ਨੂੰ ਠੀਕ ਰੱਖੀਏ, ਆਪਣਾ ਰੂਲ ਦੇ ਹਿਸਾਬ ਨਾਲ ਚੱਲੀਏ। ਇਹ ਤੁਹਾਨੂੰ ਸ਼ਹਿਰ ਵਿੱਚ ਪੈਂਤੀ ਪੀ ਸੀ ਆਰਾਂ ਚੱਲਦੀਆਂ ਦਿਸਣਗੀਆਂ। ਅੱਗੇ ਕੀ ਹੁੰਦਾ ਸੀ, ਉਹ ਪੀ ਸੀ ਆਰ ਦੇ ਦਿੰਦੇ ਸੀ, ਚਲਾਨ ਵਾਲੇ ਮੁਲਾਜ਼ਮ ਨਹੀਂ ਹੁੰਦੇ ਸੀਗੇ, ਅਤੇ ਹੁਣ ਪੀ ਸੀ ਆਰਾਂ ਵੀ ਤੁਹਾਨੂੰ ਪੈਂਤੀ ਚੱਲਦੀਆਂ ਦਿਸਣਗੀਆਂ। ਆਉਣ ਵਾਲੇ ਟਾਈਮ ਵਿੱਚ ਤੁਸੀਂ ਦੇਖੋਗੇ ਕਿ ਟਰੈਫਿਕ 'ਚ ਬਹੁਤ ਸੁਧਾਰ ਹੋਏਗਾ। ਹਾਂ, ਐਸੇ ਲਈ ਤੁਹਾਨੂੰ ਭਰਾਵਾਂ ਨੂੰ ਬੁਲਾਇਆ ਸੀ ਕਿ ਸਾਰੇ ਲੁਧਿਆਣਵੀ ਨੂੰ ਪਤਾ ਲੱਗੇ ਕਿ ਇਹ ਅਸੀਂ ਚੇਂਜਸ ਲਿਆ ਰਹੇ ਹਾਂ। ਕੋਈ ਹੁਣ ਇਹਦੇ 'ਤੇ ਸਵਾਲ ਹੈ ਤਾਂ ਦੱਸੋ।
ਸਰ, ਐਟ ਪ੍ਰੈਜ਼ੈਂਟ ਕਿੰਨੀ ਫੋਰਸ ਹੈਗੀ ਟ੍ਰੈਫਿਕ ਦੀ, ਆਪਣੀ ਸਟਰੈਂਥ ਹੈਗੀ ਹੈ
ਸਕੂਲਸ ਦੀ ਗੱਲ।
ਦੱਸੋ ਜੀ।
ਟੋਟਲ ਕਿੰਨੀ ਹੋ ਗਈ?
ਇੱਕ ਸੌ ਨੱਬੇ ਆ ਸਾਡੇ ਕੋਲ, ਜਿਹਦੇ 'ਚ ਸਾਡਾ ਐਡਮਨ ਸਟਾਫ ਕੱਢ ਕੇ ਜਿਹੜੇ ਕੈਮਰੇਜ਼ ਵਗੈਰਾ ਆਪਰੇਟ ਕਰਦੇ ਆ ਅਸੀਂ, ਸਾਡੇ ਕੋਲ ਸਿਰਫ ਇੱਕ ਸੌ ਸੱਠ ਬੰਦ ਹੈਗੇ ਆ ਪੁਆਇੰਟਸ ਜਿਹੜੇ ਅਸੀਂ ਅਜੇ ਡਿਪਲੋਏ ਕਰਦੇ ਆ ਫੋਰਸ ਮੇਨ ਚੌਂਕਸ।
ਇੱਕ ਸੌ ਚਾਲੀ ਹੋਰ ਐਡ ਹੋ ਗਏ, ਤਿੰਨ ਸੌ।
ਹਾਂਜੀ, ਅਰਾਊਂਡ।
ਹੂੰ
ਸੰਜੀਵ ਜੀ, ਕਿਹੜੇ ਕਿਹੜੇ ਸਕੂਲਾਂ, ਕਿੰਨੇ ਕੁ ਸਕੂਲ ਆਇਡੈਂਟੀਫਾਈ ਕੀਤੇ ਜਿੱਥੇ ਫੋਰਸ ਲੱਗੇਗੀ?
ਨਹੀਂ, ਆਹ ਚਾਰ ਪੰਜ ਤਾਂ ਮੈਂ ਹੁਣੇ ਨਾਮ ਲਿੱਤੇ ਤੁਹਾਨੂੰ।
ਨਹੀਂ, ਟੋਟਲ ਕਿ ਇਕੱਲੇ ਵੈਸਟ ਦੇ ਹੈਗੇ ਕਿ ਪੂਰੇ ਆਲ ਓਵਰ
ਨਹੀਂ ਨਹੀਂ ਜੀ, ਨਹੀਂ ਨਹੀਂ,
ਨਹੀਂ,
ਸ਼ਹਿਰ ਵਾਲੇ?
ਵੈਸਟ ਦੇ ਦੇਖੋ ਜ਼ਿਆਦਾ ਸਕੂਲ ਵੈਸਟ 'ਚ ਹੈ, ਪਰ ਪੂਰੇ ਲੁ- ਮੈਂ ਜਦੋਂ ਗੱਲ ਕਰਦਾ ਪੂਰੇ ਲੁਧਿਆਣੇ ਦੀ ਕਰਦਾ, ਮੈਂ ਵੈਸਟ ਦੀ ਨਹੀਂ ਕਰਦਾ।
ਸਾਰੇ ਸਾਰੇ
ਇਹ ਨਾ ਸਮਝੀ ਉੱਥੇ ਇਲੈਕਸ਼ਨ ਹੈ, ਸਾਰਾ ਕੁਝ ਉੱਥੇ।
ਟੋਟਲ ਟੋਟਲ ਕਿੰਨੇ ਟੋਟਲ ਕਿੰਨੇ ਕੁ ਟੋਟਲ ਕਿੰਨੇ ਸਕੂਲ ਹੁਣ ਤੱਕ ਮਤਲਬ ਕਿ ਆਇਡੈਂਟੀ ਜਿੱਥੇ ਮਤਲਬ ਕਿ
ਇਹ ਜਿਹੜੀ ਫੋਰਸ ਆਈ ਵੈਸਟ ਲਈ ਨਹੀਂ ਆਈ, ਪੂਰੇ ਲੁਧਿਆਣੇ ਲਈ ਆਈ ਹੈ। ਕੋਈ ਦਸ ਕੁ ਹੈਗੇ ਆ, ਚਾਰ ਪੰਜ ਨਾਮ ਮੈਂ ਤੁਹਾਨੂੰ ਦੱਸਤੇ, ਹੋਰ ਵੀ ਹੈਗੇ ਆ।
ਸਰ, ਇਹ ਪ੍ਰਾਈਵੇਟ ਪ੍ਰਾਈਵੇਟ ਸਕੂਲ ਸੀ ਨੇ ਜਿਹੜੇ ਜਿੱਥੇ?
ਨਹੀਂ ਜੀ ਨਹੀਂ, ਆ ਮੈਂ ਹੁਣੇ ਤਾਂ ਕਿਹਾ ਸਮਿਟਰੀ ਰੋਡ ਤੇ ਗਵਰਨਮੈਂਟ ਸਕੂਲ ਹੈਗਾ।
ਨਹੀਂ, ਗਵਰਨਮੈਂਟ ਗਵਰਨਮੈਂਟ ਸਕੂਲ ਵੀ
ਜਿ ਦੇਖੋ ਡਿਪੈਂਡ ਕਰਦਾ ਕਿਹੜੇ ਸਕੂਲ ਵਿੱਚ ਜ਼ਿਆਦਾ ਟਰੈਫਿਕ ਹੁੰਦਾ, ਕਿੱਥੇ ਗੱਡੀਆਂ ਆਉਂਦੀਆਂ, ਉੱਥੇ ਡਿਪਲੋਏ ਕਰਾਂਗੇ ਅਸੀਂ। ਗਵਰਨਮੈਂਟ ਤੇ ਪ੍ਰਾਈਵੇਟ ਦੋਨੋਂ ਸਕੂਲ ਹੈਗੇ।
ਸਰ, ਸਕੂਲਸ ਦੀ ਜਿਵੇਂ ਹੁਣ ਤੁਸੀਂ ਗੱਲ ਕੀਤੀ, ਜਿਵੇਂ ਹੁਣ ਕਨਵੈਂਟ ਸਕੂਲ ਦੀ ਤੁਸੀਂ ਇੱਕ ਮੈਂਸ਼ਨ ਵੀ ਇਹਦੇ ਵਿੱਚ ਕੀਤਾ, ਉੱਥੇ ਅਸੀਂ ਖੁਦ ਵੀ ਅਸੀਂ ਉੱਥੋਂ ਸਾਡਾ ਲਾਂਘਾ ਹੈਗਾ, ਅਸੀਂ ਉੱਥੇ ਅ, ਸਵੇਰੇ ਵੀ ਜੇ ਲੰਘਣਾ ਹੋਵੇ, ਦੁਪਹਿਰੇ ਵੀ ਅਸੀਂ ਫਸ ਜਾਂਦੇ ਹਾਂ। ਲੋਕ ਕੀ ਕਰਦੇ ਨੇ, ਗੱਡੀਆਂ ਉੱਥੇ ਛੱਡ ਕੇ ਆਪ ਸਕੂਲ ਦੇ ਅੰਦਰ ਲੈਣ ਚੱਲ ਜਾਂਦੇ ਨੇ।
ਹੂੰ
ਉਹ ਜਿਹੜਾ ਅੰਡਰਪਾਸ ਵੀ ਬਣਿਆ, ਉੱਥੇ ਗੱਡੀਆਂ ਪਾਰਕ ਕਰ ਜਾਂਦੇ ਨੇ।
ਇਹ ਪ੍ਰੋਬਲਮ ਆਉਂਦੀ
ਉਹ ਹੋਰ ਵੀ ਕਿਸੇ ਨੇ ਲੰਘਣਾ ਹੁੰਦਾ, ਕਿ ਉਹਨਾਂ ਨੂੰ ਸਿਰਫ ਸਮਝਾਇਆ ਵੀ ਜਾਏਗਾ ਜਾਂ ਲੋੜ ਪੈਣ ਤੇ ਉੱਥੇ ਚਲਾਨਿੰਗ ਵੀ ਕੀਤੀ ਜਾਏਗੀ?
ਤਾਂ ਹੀ ਨਹੀਂ ਨਹੀਂ, ਮੈਂ ਏ ਸੀ ਪੀ ਨੂੰ ਰਿਕੁਐਸਟ ਕਰਦਾ, ਦੋਨੋਂ ਬੈਠੇ ਆ ਇੱਥੇ, ਮੈਂ ਦੋਨਾਂ ਨੂੰ ਰਿਕੁਐਸਟ ਕਰੂੰਗਾ ਕਿ ਜਿਹੜੀ ਫੋਰਸ ਆ ਉਹਨਾਂ ਨੂੰ ਕਲੀਅਰ ਇੰਸਟਰਕਸ਼ਨਾਂ ਦਿੱਤੀਆਂ ਜਾਣ ਵੀ ਕੋਈ ਗੱਡੀ ਕਰਕੇ ਘਰੇ ਨਾ ਜਾਏ। ਤਾਂ ਕੋਸ਼ਿਸ਼ ਕਰਦੇ ਆ ਜੇ ਇਹੋ ਜਿਹੀਆਂ ਗੱਡੀਆਂ ਨੂੰ ਇੱਕ ਵਾਰੀ ਟੋ ਕਰਾਂਗੇ ਤੇ ਆਪੇ ਫਿਰ ਅੱਗੇ ਤੋਂ ਉਹਨਾਂ ਨੂੰ ਹੋ ਜਾਊਗਾ ਵੀ ਇੱਦਾਂ ਛੱਡ ਕੇ ਨਹੀਂ ਜਾਣਾ।
ਕਰਾ ਲਾਂਗੇ।
ਤਾਂ ਸਕੂਲਸ ਵਾਲਿਆਂ ਨੂੰ ਵੀ ਕੋਈ ਇੰਸਟਰਕਸ਼ਨ ਦਿੱਤੀਆਂ ਵੀ ਸਕੂਲਸ ਵਾਲਿਆਂ ਨੂੰ ਵੀ ਕੋਈ ਇੰਸਟਰਕਸ਼ਨਸ ਦਿੱਤੀਆਂ ਕਿ ਤੁਸੀਂ ਆਪਣਾ ਪ੍ਰਾਈਵੇਟ ਸਟਾਫ ਵੀ ਬਾਹਰ ਟ੍ਰੈਫਿਕ ਨੂੰ ਚਲਾਨ, ਕਿਉਂਕਿ ਮੋਸਟਲੀ ਉਹਨਾਂ ਦੀ ਉਹਨਾਂ ਦੀਆਂ ਹੀ ਗੱਡੀਆਂ ਹੁੰਦੀਆਂ,
ਨਹੀਂ, ਉਹਨਾਂ ਦੀ ਹੈਲਪ ਲਵਾਂਗੇ ਜੀ, ਬਿਲਕੁਲ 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 ਲਵਾਂਗੇ। ਟਰੈਫਿਕ ਲਓ ਜੀ, ਵੈਸੇ ਉਹਨਾਂ ਦੇ ਉਹਨਾਂ ਦੀ ਹੈਲਪ ਵੀ ਲਵਾਂਗੇ।
ਕਿਉਂਕਿ ਉਹਨਾਂ ਕੋਲ ਸਰ ਸਟਾਫ ਵੀ ਜ਼ਿਆਦਾ ਹੁੰਦਾ ਤਾਂ ਉਹ ਨਹੀਂ, ਉਹ
ਇਹ
ਨਹੀਂ, ਆਲਰੇਡੀ ਉਹ ਕਰਦੇ ਆ, ਪਰ ਗੱਲ ਪਤਾ ਕੀ ਹੁੰਦੀ, ਵਰਦੀ ਦਾ ਬੜਾ ਰੋਬ ਹੁੰਦਾ। ਮੈਂ ਤੁਹਾਨੂੰ ਦੱਸਾਂ, ਜਿਹੜੇ ਉਹਨਾਂ ਦੇ ਬੰਦੇ ਹੁੰਦੇ ਨਾ, ਉਹਨਾਂ ਦਾ ਕਹਿਣਾ ਨਹੀਂ ਮੰਨਦੇ।
ਬਿਲਕੁਲ ਸਰ।
ਜਿਹੜਾ ਵਰਦੀ ਵਾਲੇ ਉੱਥੇ ਖੜੇ ਹੋਣਗੇ ਨਾ, ਫਿਰ ਉਹਨਾਂ ਨੂੰ ਵੀ ਉਹਨਾਂ ਦੀ ਵੀ ਹੈਲਪ ਹੋ ਜਾਏ।
ਪੁਲਿਸ ਵੀ ਸਰ ਹੈਲਪ।
ਸੋ ਐਸੇ ਕਰਕੇ ਅਸੀਂ ਮੈਕਸਿਮਮ ਪੁਲਿਸ ਪ੍ਰੈਜ਼ੈਂਸ ਕਰ ਰਹੇ ਹਾਂ ਟ੍ਰੈਫਿਕ ਵਿੱਚ। ਹਾਂਜੀ।
ਸਰ, ਫਲਾਈਓਵਰਸ ਦੇ ਉੱਤੇ ਕਾਫੀ ਜਾਮ ਰਹਿੰਦਾ, ਜਿਵੇਂ ਆਤਮ ਪਾਰਕ ਤੋਂ ਉੱਤਰਦੇ ਸਮੇਂ ਹੈ, ਦੁੱਗਰੀ ਵੱਲ ਨੂੰ ਜਾਣਾ ਹੋਵੇ ਉੱਥੇ ਵੀ ਰਹਿੰਦਾ ਜੀ ਜਾਮ, ਬੱਸ ਸਟੈਂਡ ਤੋਂ ਉੱਤਰਦੇ
ਇਹ ਸਾਰੇ ਪੁਆਇੰਟ ਕਵਰ ਹੋ ਗਏ ਜਿਹੜੇ ਮੈਂ ਪਹਿਲਾਂ ਕਿਹਾ, ਚਾਹੇ ਉਹ ਬਲੈਕ ਸਪੌਟ ਹੈ, ਚਾਹੇ ਜਿਹੜੇ ਅਨਮੈਨਡ ਹੈਗੇ, ਇਹ ਸਾਰੇ ਜਿਹੜੇ ਤੁਸੀਂ ਪੁਆਇੰਟ ਕਹਿ ਰਹੇ ਹੋ, ਇਹ ਕਵਰਡ ਹੈ ਇਹਨਾਂ 'ਚ।
ਸਰ, ਉਹ ਈ ਰਿਕਸ਼ਾਸ ਵੀ ਸਰ ਟ੍ਰੈਫਿਕ ਦਾ ਕਾਰਨ ਬਹੁਤ ਬਣਦੇ ਨੇ, ਕਿਉਂਕਿ ਉਹਨਾਂ ਦੀ ਸੰਖਿਆ ਵੀ ਸ਼ਹਿਰ ਦੇ ਵਿੱਚ ਬਹੁਤ ਹੋ ਚੁੱਕੀ ਹੈ। ਕਿਤੇ ਵੀ ਦਿਲ ਕਰਦਾ ਉਹ ਮੋੜ ਕੇ ਆਪਣਾ ਉੱਥੇ ਪੈਸੇਂਜਰਸ, ਆਪਣੀਆਂ ਸਵਾਰੀਆਂ ਚੱਕ।
ਚਲੋ ਦੇਖੋ, ਇਹ ਇਹ ਹੁਣ ਅ, ਬੰਦ ਕਰਨਾ ਤਾਂ ਔਖਾ ਹੈਗਾ ਉਹਨਾਂ ਨੂੰ, ਹੈਂ, ਚਲਦੇ ਤਾਂ ਰਹਿਣੇ ਆ। ਹੁਣ ਜਿੰਨ ਮੈਂ ਤਾਈ ਤਾਂ ਕਿਹਾ ਤੁਹਾਨੂੰ, ਮੈਂ ਕਿਹਾ ਇਹਦਾ ਇੱਕੋ ਹੀ ਤਰੀਕਾ ਸਾਡੇ ਸਾਹਮਣੇ ਸੀਗਾ ਕਿ ਐਡੀਸ਼ਨਲ ਫੋਰਸ ਲਿੱਤੀ ਜਾਵੇ। ਅਸੀਂ ਧੰਨਵਾਦ ਕਰਦੇ ਆ ਸਾਡੇ ਮਾਨਯੋਗ ਚੀਫ ਮਿਨਿਸਟਰ ਸਾਹਿਬ ਦਾ ਕਿ ਉਹਨਾਂ ਨੇ ਸਾਡੀ ਅਰਜ਼ੀ ਮੰਨ ਲਈ, ਔਰ ਡੀਜੀਪੀ ਸਾਹਿਬ ਦਾ ਜਿਹੜਾ ਕਿ ਉਹਨਾਂ ਨੇ ਐਡੀਸ਼ਨਲ ਫੋਰਸ ਭੇਜਤੀ ਹੈ। ਹਾਂਜੀ, thank you ਜੀ, thank.
Thank you,